ਪੁਲਸ ਨੇ ਵੱਡੀ ਮਾਤਰਾ ਚ ਫੜੀ ਚਾਈਨਾ ਡੋਰ ਚਾਈਨਾ ਡੋਰ ਸਮੇਤ ਇੱਕ ਵਿਅਕਤੀ ਨੂੰ ਛੋਟੇ ਹਾਥੀ ਸਮੇਤ ਕੀਤਾ ਗ੍ਰਿਫਤਾਰ ਮਾਮਲਾ ਦਰਜ ਪੁਲਸ ਲੋ ਚਾਈਨਾ ਡੋਰ ਦੀ ਰੋਕਥਾਮ ਲਈ ਸ਼ਕਤੀ ਵਰਤੀ ਜਾ ਰਹੀ ਹੈ ਤੇ ਲਗਾਤਾਰ ਦੁਕਾਨਾਂ ਤਰ੍ਹਾਂ ਉੱਪਰ ਸਕੰਜਾ ਕਸ਼ਿਆ ਜਾ ਰਿਹਾ ਹੈ ਇਸੇ ਤਹਿਤ ਸ਼੍ਰੀ ਹਰਗੋਬਿੰਦਪੁਰ ਪੁਲਸ ਵੱਲੋਂ ਤਿੰਨ ਪੇਟੀਆਂ ਚਾਈਨਾ ਡੋਰ ਸਮੇਤ ਇੱਕ ਵਿਅਕਤੀ ਨੂੰ ਛੋਟੇ ਹਾਥੀ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸ ਉਰਦ ਮਾਮਲਾ ਦਰਜ ਕਰ ਲਿਆ ਗਿਆ ਹੈ ਸਹੁੰਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸ਼੍ਰੀ ਹਰਗੋਬਿੰਦਪੁਰ ਦੇ ਪੁਲਸ ਅਧਿਕਾਰੀ ਨੇ ਜਿਹੜੀ ਚਾਇਨਾ ਡੋਰ ਹੈ ਐਕਸਪੋਰਟ ਕਰਕੇ ਦੋ ਰਿਹਾ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਂ ਪਰ ਜਾਂ ਹੋਰ ਵੀ ਬਿੰਦਾਂ ਨਾ ਖਾਂਦੇ ਜਿਹਦੇ ਸਵਰਗ ਦੇ ਵਿੱਚ ਮਾਨਯੋਗ ਐਸਐਸਸੀ ਸ਼ਹਿਲ ਵਿੱਚ ਦੀ ਆਈਪੀਐਸ ਐਸਐਸਪੀ ਤਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜਿਹੜੀ ਚਾਇਨਾ ਡੋਰ ਦੀ ਬਿਕਰੀ ਬਿਲਕੁਲ ਨਹੀਂ ਕਿਤੇ ਜਾਣੀ ਬੰਦੀ ਅਤੇ ਨਹੀਂ ਬਿਲਕੁਲ ਬੰਦ ਹੋਣੀ ਚਾਹੀਦੀ ਜਿਹਦੇ ਆਧਾਰ ਤੇ ਐਸਐਚਓ ਹਾਈਕੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਇੱਕ ਚਿੱਟੇ ਜਰਨਲ ਹੱਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ 77 ਜੇ ਆਪਣੇ ਚੈਨਾ ਡੋਰ ਉਹ ਚਿਰਾਗ ਸ਼ਰਮਾ ਤੇ ਸ੍ਰੀ ਹਰਗੋਬਿੰਦਪੁਰ ਦਾ ਉਹਦੇ ਤੋਂ ਪੜੇ ਨੇ ਤੇ ਉਹਦੇ ਖਲਾਫ 223 225 ਬੀਐਨਐਸ ਅਤੇ 15 ਅਗਰਵਾਰ ਮੈਂ ਟੈਕਸ ਦੇ ਆਉਂਦੇ ਸੀ ਪਰਚਾ ਕਾਲੀ ਕਰਕੇ ਅਗਲੀ ਕਾਰਜ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁੱਝ ਕੁ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਇੱਕ ਆਪਣੇ ਸ੍ਰੀ ਹਰਗੋਬਿੰਦਪੁਰ ਫਰ ਡਿਵੀਜ਼ਨ ਦੇ ਨਾਗਰਿਕਾਂ ਨੂੰ ਅੱਜ ਦੇ ਵੀ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੌਰ ਤੋਂ ਦੂਰ ਰਹਿਣ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਤਾਵਨੀ ਦਿੰਦਾ ਕਿ ਉਹ ਬਿਲਕੁਲ ਹੀ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸ ਦੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਇਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਵਰਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਜਦੋਂ ਚਾਇਨਾ ਡੋਰ ਬਣੀ ਜਾਂ ਜੇਕਰ ਜਿਹੜੀ ਇਹ ਚైనా ਟੋਰ ਪ੍ਰੀਆ ਇਹਦੇ ਨਾਲ ਕਾਫੀ ਫਰਕ ਹੈ ਦੇ ਵਿੱਚ ਜਦੋਂ ਚైనా ਟੋਰ ਖੜੀ ਗਈ ਹੈ ਵਿਕਰੀ ਨਹੀਂ ਹੋਣੀ ਤੇ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਉਹਨਾਂ ਨੂੰ ਵਾਰਨਿੰਗ ਦੇ ਰਿਹਾ ਹਾਂ ਕਿ ਸੁਧਰ ਜਾਓ ਤੇ ਕਉਨਾਂ ਦੀ ਖੈਰ ਨੇ